ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ, ਮੇਰਾ ਮੋਬਾਈਲ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸਤਾਰਾਂ। ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਦੋ ਝੋਟੀਆਂ ਤਾਜ਼ੀਆਂ ਸੂਈਆਂ ਦਿਖਾਵਾਂਗੇ, ਰੇਟ ਡਿਟੇਲ ਸਾਰਾ ਕੁਝ ਵੀਡੀਓ ਦੇ ਵਿੱਚ ਹੋਊਗਾ। ਆਓ ਅੱਗੇ ਵੀਰ ਨਾਲ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਾਮ ਬਾਈ ਨਿਰਭੈ ਸਿੰਘ, ਪਿੰਡ ਸੰਘੇੜਾ। ਸੰਘੇੜਾ ਇਹ ਵੀਰੇ ਬਰਨਾਲੇ ਦੇ ਬਿਲਕੁਲ ਨਾਲ ਦਾ ਹੀ ਪਿੰਡ ਆ।
ਬਿਲਕੁਲ ਸ਼ਹਿਰ ਦੇ ਨਾਲ ਹੀ ਲੱਗਿਆ ਪਿਆ ਜਮਾ।
ਹਾਂ, ਨਾਲ ਹੀ ਲੱਗਿਆ ਬਾਈ।
ਮੋਬਾਈਲ ਨੰਬਰ ਜੀ?
ਅਠਾਨਵੇਂ ਸੱਤ ਸੌ ਸੱਠ ਤਿਰਾਨਵੇਂ ਸੱਤ ਸੌ ਅਠਾਈ।
ਅਠਾਨਵੇਂ ਸੱਤ ਸੌ ਸੱਠ
ਤਿਰਾਨਵੇਂ ਸੱਤ ਸੌ ਅਠਾਈ।
ਤਿਰਾਨਵੇਂ ਸੱਤ ਸੌ ਅਠਾਰਾਂ ਅਠਾਈ।
ਅਠਾਈ ਅਠਾਈ। ਹਾਂ,
ਜਿਹੜੀ ਪਹਿਲਾ ਨੰਬਰ ਆਪਾਂ ਝੋਟੀ ਦੇਖ ਰਹੇ ਹਾਂ ਬਾਈ ਜੀ, ਸੂਆ ਕਿਹੜਾ ਸੂਈ ਹੋਈ ਆ?
ਸੂਆ ਇਹ ਢਿੱਲੋਂ ਦੂਜਾ ਸੂਈ ਵੀ ਆ ਵੀਰੇ, ਤੇ ਇਸ ਟਾਈਮ ਇਹਦੇ ਥੱਲੇ ਨੌ ਦਸ ਕਿਲੋ, ਯਾਨੀ ਕਿ ਦੁੱਧ ਨੌ ਕਿਲੋ ਖੁੱਲਾ ਹੀ ਆ।
ਜੀ। ਨੌ ਕਿਲੋ ਨਿਬੜ ਜੂ।
ਹਾਂ ਬਾਈ, ਨਿਬੜੂ ਦਾ ਹੋਊਗਾ ਦਸ ਹੀ, ਪਰ ਤੂੰ ਨੌ ਹੀ ਕਹੇ।
ਬੱਚਾ ਇਹਦਾ ਬੱਚਾ ਇਹਦਾ ਉਰਲਾ ਆ ਗਿਆ,
ਇਹਦਾ ਉਰਲਾ ਬੱਚਾ ਆ ਗਿਆ ਬਾਈ, ਇਹਨੂੰ ਯਾਨੀ ਕਿ ਵੀਹ ਤੋਂ ਬਾਈ ਦਿਨ ਦਾ ਸੂਆ ਹੈਗਾ ਇਹਦਾ, ਕੱਟਾ ਗਾ ਬਾਈ।
ਕੱਟਾ ਪਿੱਛੇ ਜੀ। ਸੂਆ ਦੂਜਾ ਸੂਈ ਆ, ਨੌ ਲੀਟਰ ਦੁੱਧ ਮੰਨ ਕੇ ਬੰਦਾ ਸੌਦਾ ਕਰ ਲੇ।
ਸੂਆ ਦੂਜਾ ਸੂਈ ਬਾਈ। ਹਾਂ ਬਾਈ, ਮਾਂ ਬਾਈ ਜਿਹਨੂੰ ਚੋਣੀ ਨਹੀਂ ਆਉਂਦੀ ਉਹ ਵੀ ਚੋਲੂਗਾ ਢਿੱਲੋਂ, ਥਾਣੀ ਦੱਸਦਾ ਤੈਨੂੰ।
ਚੋਣ ਚਵਾ ਇੱਕ ਨੰਬਰ ਆ। ਪੈਸੇ ਜਮਾ ਜੇਬ 'ਚ ਪਾਉਣ ਵਾਲੇ, ਮੁੱਲ ਨਹੀਂ ਕਰਨਾ ਵੀ ਵੇਚਣੀ ਇੰਨੇ ਦੀ ਆਪਾਂ।
ਬਸ ਪਚਾਨਵੇਂ ਹਜ਼ਾਰ ਰੁਪਏ ਦੀ ਝੋਟੀ ਦੇ ਦਾਂਗੇ, ਕਰ ਦਾਂਗੇ।
ਛੋਟ ਛੱਪਾ ਕਰ ਦਾਂਗੇ ਧੋਰੀ ਬਾਹਰ ਨੂੰ। ਸੋ ਵੀਰੋ ਸਿੰਗ ਮੂੰਹ ਮੱਥਾ ਦੇਖ ਸਕਦੇ ਹੋ, ਕੁੰਡਾ ਸਿੰਗ ਸੋਹਣਾ। ਵੀਹ ਦਿਨ ਹੋ ਗਏ ਸੂਈ ਨੂੰ, ਬੱਚਾ ਮੇਲ ਕਾਫਾ, ਦੋਨੇ ਬੱਚੇ ਫੁੱਲੇ ਆ ਬੱਚੇ ਆ। ਤੇ ਥਣ ਲੇਵਾ ਸੋਹਣਾ ਸਾਫ ਸੁਥਰਾ, ਦੁੱਧ ਨੌ ਕਿਲੋ ਤੇ ਰੇਟ ਬਿਲਕੁਲ ਵੇਚਣ ਵਾਲਾ ਪਚਾਨਵੇਂ ਹਜ਼ਾਰ ਰੁਪਿਆ। ਪਚਾਨਵੇਂ ਹਜ਼ਾਰ ਦੀ ਝੋਟੀ ਤਾਜ਼ੀ ਸੂਈ ਮੇਰੇ ਹਿਸਾਬ ਨਾਲ ਮੁਸ਼ਕਲ ਹੈ, ਕਿਤੋਂ ਨਹੀਂ ਮਿਲਦੀ। ਹਰ ਇੱਕ ਜਗ੍ਹਾ ਜਾਓਗੇ ਮੁੱਲ ਇੱਕ ਤੀਹ ਚਾਲੀ ਡੇਢ ਹੋ ਜਾਂਦਾ। ਵੀਹ ਦਿਨ ਸੂਈ ਨੂੰ ਹੋ ਗਏ, ਨੌ ਲੀਟਰ ਦੁੱਧ ਆ। ਬਾਈ ਜੀ ਦੋ ਟਾਈਮ ਚਵਾ ਕੇ ਦੇ ਦਾਂਗੇ ਜਮਾਂ
ਮਹਾ ਬਾਈ ਝਾੜ ਅੰਗ ਚੋਵੇ, ਆਪਾਂ ਨੂੰ ਕੋਈ ਵਹਿਮ ਹੀ ਨਹੀਂ।
ਦੁੱਧ ਨੌ, ਜਦੋਂ ਆਪਾਂ ਨੌ ਕਹਿ ਤਾ
ਦਸ ਕਿਲੋ ਦੁੱਧ ਆ ਬਾਈ, ਆਪਾਂ ਨੌ ਪਹਿਲੇ ਘੱਟ ਕਿਹਾ ਕਰੋ।
ਜੀ ਵੀ ਨੌ ਮੰਨ ਕੇ ਜਿਹੜਾ ਮਰਜ਼ੀ ਬੰਦਾ ਲੈ ਜੇ, ਹਨਾ?
ਹਾਂ, ਨੌ ਮੰਨ ਕੇ ਬਾਈ ਅਗਲਾ
ਜਾਇਜ਼ ਗੱਲ ਆ। ਤੇ ਚੋਣ ਚਵਾ ਧਾਰ ਧੂਰ ਦਾ ਕੋਈ ਪੂਰ ਛੱਡ ਲੈਣੀ
ਜਮਾ ਬਾਈ ਐ ਰੁਕ ਰੁਕ ਦਾ ਚੋਣ ਲੱਗਿਆ ਵਾ ਢਿੱਲੋਂ, ਦੋ ਮਿੰਟ ਲੱਗਦੇ ਨਹੀਂ, ਦੋ ਤੋਂ ਢਾਈ।
ਸੀ। ਸੋ ਆਹ ਦੇਖੋ ਯਾਰ, ਥਣ ਦੇਖੋ ਸੋਹਣਾ ਸਾਫ ਸੁਥਰਾ ਤੇ ਸਾਫ ਸੁਥਰਾ ਲੇਵਾ ਜਮਾ। ਸ਼ਾਮ ਦਾ ਟਾਈਮ ਆ, ਚਵਾਈ ਇਹਦੀ ਹੁਣ ਹੋਣੀ ਆ, ਹਨਾ ਜੀ?
ਹਾਂ ਬਾਈ,
ਰੇਟ ਪਚਾਨਵੇਂ ਹਜ਼ਾਰ ਰੁਪਿਆ ਬਿਲਕੁਲ ਜਨ।
ਹਾਂ
ਬਾਕੀ ਥਣ ਦੇਖੋ, ਥਣਾਂ ਦੀ ਪੂਰੀ ਸਾਫ ਆ ਕੋਈ।
ਕੋਈ ਆਪਣਾ ਬਾਜ਼ਾਰ ਨਹੀਂ ਲਾਇਆ ਵਾ ਢਿੱਲੋਂ, ਡੰਗ ਤੇ ਝੋਟੀ ਆਪਣਾ ਉਹ ਵਪਾਰੀਆਂ ਵਾਲਾ ਕੰਮ ਨਹੀਂ ਹੈਗਾ ਵੀ ਛੱਡ ਦੋ ਦੁੱਧ।
ਤੇ ਬਾਈ ਜੀ ਦੂਜੇ ਨੰਬਰ ਤੇ ਜਿਹੜੇ ਆਪਾਂ ਇਹ ਦੇਖ ਰਹੇ ਆ, ਥੋੜੀ ਰਾਤੀ ਸਿੰਘੀ ਆ ਗਈ, ਹਨਾ?
ਹਾਂ ਬਾਈ,
ਇਹਦਾ ਬੱਚਾ ਉਹ ਪਹਿਲਾਂ ਆ ਗਿਆ,
ਹਾਂ ਇਹਨੂੰ ਅੱਜ ਢਿੱਲੋਂ ਨੌਵਾਂ ਦੇਣਾ ਬਾਈ ਸੂਈ ਨੂੰ, ਨਾਲੋਂ ਬੱਚੇ ਦਾ ਜੀ ਟੁੱਟਿਆ ਬਾਈ, ਕੱਟਾ ਹੀ ਆ ਬਾਈ।
ਮਗਰ ਬੱਚਾ ਕੀ ਆ, ਕੱਟਾ ਜਾਂ ਕੱਟੀ ਆ? ਤੇ ਮਗਰ ਕੱਟਾ, ਹਨਾ?
ਹਾਂ, ਦੁੱਧ ਇਸ ਟਾਈਮ ਢਿੱਲੋਂ ਦੇ ਥੱਲੇ ਬਾਰਾਂ ਕਿਲੋ ਖੁੱਲਾ ਗਾ,
ਤੇ ਦੁੱਧ ਕਿੰਨਾ? ਤੇ ਇੱਕ ਗੱਲ ਹੋਰ ਦੇਖੀਏ, ਥਣ ਜਮਾ ਚਾਰੇ ਇੱਕੋ ਜਿਹੇ ਹਨਾ?
ਇੱਕੋ ਜਿਹੀ ਕੇ ਆ ਬਾਈ ਨਾ, ਬਰੋਬਰ ਆ ਬਾਈ।
ਇਹ ਨਹੀਂ ਗੱਲ ਵੀ ਗਾੜੀ 'ਚ ਦੁੱਧ ਘੱਟ, ਬਰੋਬਰ ਹੋ ਜਾਵਾ ਮੇਰੇ ਹਿਸਾਬ ਨਾਲ ਯਾਰ।
ਤੇ
ਸੋ ਜਿੰਨੀ ਗਾੜੀ ਚਾਹੀਦੀ ਹੈ ਉਸ ਲੈਵਲ ਦੀ ਮੈਂ ਇਹਨੂੰ ਗਾੜੀ ਲੱਗੀ ਵੀ ਹੈ ਜਮਾ।
ਆ ਪੂਰੀ ਮਹਾ ਢਿੱਲੋਂ ਬਾਈ ਉਹ ਆ ਗਿਆ।
ਕਹਿੰਦਾ ਭਾਵ ਅੱਠ ਦਸ ਦਿਨ ਹੋ ਗਏ ਸੂਈ ਨੂੰ,
ਅੱਜ ਨੌਵਾਂ ਦਿਨ ਅੱਜ ਬਾਈ।
ਦਸ ਦਿਨ ਹੋ ਗਏ ਸੂਈ ਨੂੰ।
ਹਾਂ,
ਤੇ ਪੈਸੇ ਕਿੰਨੇ ਲੈਣੇ ਆ ਜਿਹੜੇ ਲੈਣੇ ਆ ਬਸ?
ਪੈਸੇ ਢਿੱਲੋਂ ਇੱਕ ਦਸ ਦੀ ਦੇ ਦਾਂਗੇ, ਮਾਨਤਾਨ ਜ਼ਰੂਰ ਕਰਾਂਗੇ ਬਾਈ, ਬਾਹਲਾ ਨਹੀਂ ਹੋਣਾ ਪਰ ਕਰਾਂਗੇ ਜ਼ਰੂਰ।
ਗੁੰਜਾਇਸ਼ ਕਰ ਦਾਂਗੇ। ਸੋ ਜਾਇਜ਼ ਗੱਲ ਆ, ਤੋਰੀ ਬਾਹਰ ਨੂੰ।
ਹਾਂ
ਸੋ ਵੀਰੋ ਰੇਟ ਵੀਰ ਦੇ ਜਿਹੜੇ ਕਰੇ ਅੱਜ ਆਪਾਂ ਜਮਾ ਬਿਲਕੁਲ ਪਸ਼ੂ ਲੈਣ ਵਾਲੇ, ਕਿਉਂਕਿ ਘਰੇਲੂ ਸਾਰਿਆਂ ਦਾ ਵੀਡੀਓ ਕਵਰ ਕਰਦੇ ਆ, ਕੋਈ ਦੋ ਲੱਖ ਡੇਢ ਲੱਖ ਨਾ ਘਰੇਲੂ ਬੰਦੇ ਨੇ ਬਾਈ ਜਦੋਂ ਪਸ਼ੂ ਵੇਚਣਾ ਹੁੰਦਾ ਉਹਨਾਂ ਨੇ ਸੌ ਬੰਦੇ ਨੂੰ ਦਿਖਾ ਕੇ ਫੇਰ ਵੇਚਣਾ ਹੁੰਦਾ। ਸੋ ਵੀਰ ਕਰਦਾ ਵਪਾਰ, ਤੇ ਵਪਾਰ ਆਪਾਂ ਕੋਈ ਬਾਹਲਾ ਨਹੀਂ, ਦੋ ਤਿੰਨ ਕੁ ਪਸ਼ੂ ਲੈ ਲਏ ਵੇਚ ਲਏ ਬਸ, ਹਨਾ।
ਹਾਂ ਬਾਈ,
ਠੀਕ ਹੈ, ਟਕਾਈ ਜੀ ਨਾਲ ਕੰਮ ਕਰਦੇ ਆ।
ਟਕਿਆਈ ਨੇ ਕੰਮ ਕਰਦੇ ਆ ਚੱਕ
ਜਦੋਂ ਬੰਦਾ ਇੱਕ ਦੋ ਪਸ਼ੂ ਵੇਚਦਾ ਤਾਂ ਲਿਆਉਂਦਾ ਵੀ ਪੂਰੇ ਭਾਅ 'ਚ ਕੁੱਟ ਕੇ ਲਿਆਉਂਦੇ ਹੁੰਦੇ ਆ, ਵੀ ਉਹ ਫੇਰ ਮੰਨ ਕੇ ਚੱਲੋ ਵੀ ਦੋ ਰੁਪਏ ਬਣਦੇ ਆ, ਹਨਾ।
ਬਸ। ਢਿੱਲੋਂ ਲੈਂਦਾ ਹਰੇਕ ਹੀ ਆ, ਪਰ ਆਪਾਂ ਕਮਾਈ ਘੱਟ ਕਰਦੇ ਆ।
ਜਾਇਜ਼ ਗੱਲ ਆ ਵੀ ਕਿਉਂਕਿ ਮੰਨ ਕੇ ਚੱਲ ਵੀ ਆਪਣੇ ਆਪ ਦੀ ਮਿਹਨਤ ਕਰਕੇ ਲਿਆਂਦੀ ਹੁੰਦੀ ਆ, ਹਨਾ।
ਹਾਂ ਬਸ।
ਸੋ ਇੱਕ ਲੱਖ ਦਸ ਹਜ਼ਾਰ ਰੁਪਈਆ ਮੈਂ ਨਹੀਂ ਮੰਨਦਾ, ਇੱਕ ਲੱਖ ਦਸ ਹਜ਼ਾਰ ਤੁਹਾਨੂੰ ਕੋਈ ਬਾਰਾਂ ਕਿਲੋ ਤੇ ਮਿਣ ਕੇ ਦੇ ਦੂਗਾ। ਤੇ ਬਾਕੀ ਬਾਡੀ ਲੈਣ ਦੀ ਵੀ ਮੈਂ ਚੰਗੀ ਆ। ਥਣ ਦੇਖੋ ਜਮਾ ਕੋਲੇ ਤੋਂ, ਚਾਰੇ ਥਣ ਨਿਖੜਨੇ, ਮੋਟਾ ਮੋਟਾ ਚੋਣ। ਸੋ ਵੀਰੋ ਪਸਮਾ ਵਗੈਰਾ ਦੇਖੋ ਝੋਟੀ ਦਾ, ਸੋਹਣਾ ਸਾਫ ਸੁਥਰਾ, ਚਾਰੇ ਥਾਂ ਨਿਖੜਨੇ।
ਲੈ
ਬੱਚਾ ਲਾਤਾ, ਆਪਾਂ ਧਾਰਾ ਮਾਰ ਕੇ ਦਿਖਾਉਂਦੇ, ਮਾਰਦੇ ਵੀਰੇ ਧਾਰਾ ਇਹਦੀਆਂ।
ਹਾਂ ਦਿਖਾ ਦੇ ਢਿੱਲੋਂ ਥਾਂ
ਸੋ ਚੋਣ ਦੇ ਬਾ ਮਾਰ ਧਾਰਾ ਮਾਰ ਇਹਦੀਆਂ ਹੁਣ।
ਤਾਰਾਂ ਦਾ ਬਾਈ ਗਰਨੇ ਕੱਢ ਦੇ
ਸੋ ਆਹ ਦੇਖੋ ਯਾਰ ਕਿਆ ਬਾਤ ਆ, ਮੈਟਾਂ 'ਚ ਗਲੀਆਂ ਕਰਨ ਤੱਕ ਜਾਂਦੀ ਆ ਤੇ ਚੋਆਈ ਦੀ ਪੂਰੀ ਨਰਮ ਆ ਜਮਾ, ਥਾਣੀ ਦੱਸਦਾ ਹਨਾ।
ਮਹਾ ਬਾਈ। ਲੈ ਢਿੱਲੋਂ ਸਹੀ ਢਾਈ ਮਿੰਟ ਦਾ ਲਾਈ ਬਾਈ,
ਸੋ ਕਿਆ ਬਾਤ ਆ ਯਾਰ, ਵੀਡੀਓ ਲੰਬੀ ਹੋਈ ਨਹੀਂ ਗੱਲ ਕਰਨਾ, ਆਪਾਂ ਚੋਣ ਦਾ ਕੰਮ ਪਹਿਲਾਂ ਨਹੀਂ ਵੱਢਿਆ। ਤੇ ਇੱਕ ਦਸ ਚੋਂ ਮਾਨਤਾਨ ਕਰ ਦੇਗਾ, ਮਾੜੀ ਹੱਕ ਕੇ ਇਹਨੂੰ ਕਰਦੇ, ਹੁਣ ਪਾਸਾ ਆਸਾ ਪਤਾ ਲੱਗ ਜੂ ਇਹਦਾ।
ਕਰ ਦਾਂਗੇ ਬਾਈ। ਮਹਾ ਭੋਰਾ ਵੀ ਨਹੀਂ
ਸੋ ਵਧੀਆ ਬੱਚਾ ਚੜਦੀ ਆ, ਬੱਚਾ ਲਾ ਕੇ ਧਾਰਾਂ ਆਪਾਂ ਮਾਰ ਕੇ ਦਿਖਾਤੀਆਂ। ਸੋ ਆਹ ਦੇਖੋ ਸਾਫ ਸੁਥਰਾ ਲੇਵਾ, ਸਿਰਫ ਇੱਕ ਲੱਖ ਦਸ ਹਜ਼ਾਰ, ਬਾਰਾਂ ਲੀਟਰ ਦੁੱਧ।
ਹਾਲੇ ਤਾਂ ਦੁੱਧ ਲੂਹਾ ਹੀ ਆ ਢਿੱਲੋਂ, ਵਾਲੇ ਦੁੱਧ ਬਣਿਆ ਨਹੀਂ।
ਠੀਕ ਆ, ਪਿੰਡ ਸੰਘੇੜਾ, ਜ਼ਿਲ੍ਹਾ ਬਰਨਾਲਾ, ਹਨਾ।
ਹਾਂ।
ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।